ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ 26 ਦਸੰਬਰ ਯਾਨੀ ਕਿ 11 ਪੋਹ ਦਾ ਦਿਨ ਹੈ। ਅਸੀਂ ਪਿਛਲੀ ਵੀਡੀਓ 'ਚ ਜਾਣਿਆ ਸੀ ਕਿ ਕਿਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਗਰ ਦੇ ਟੁਕੜੇ 7 ਪੋਹ ਨੂੰ ਸਰਸਾ ਨਦੀ ਤੇ ਵਿਛੜ ਜਾਂਦੇ ਨੇ ਤੇ ਕੁੰਮਾ ਮਾਸ਼ਕੀ ਦੇ ਘਰ ਬਿਤਾਉਂਦੇ ਨੇ। ਦੂਜੇ ਦਿਨ ਫਿਰ ਗੰਗੂ ਮਾਤਾ ਜੀ ਤੇ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਅਤੇ 8 ਪੋਹ ਦੀ ਰਾਤ ਗੰਗੂ ਦੇ ਘਰ ਬਿਤਾਉਂਦੇ ਨੇ। ਪਰ ਗੰਗੂ ਪੈਸਿਆਂ ਦੇ ਲਾਲਚ ਅਧੀਨ ਦਾਦੀ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਕਰਵਾ ਦਿੰਦਾ ਹੈ ਅਤੇ 9 ਪੋਹ ਦੀ ਰਾਤ ਮਾਤਾ ਜੀ ਤੇ ਸਾਹਿਬਜ਼ਾਦੇ morinda kotwali ਯਾਨੀ ਕਿ ਜੇਲ੍ਹ 'ਚ ਬਿਤਾਉਂਦੇ ਨੇ, ਜਿੱਥੇ ਉਹਨਾਂ ਨੂੰ ਬਹੁਤ ਤੰਗ ਤੇ ਪਰੇਸ਼ਾਨ ਕੀਤਾ ਜਾਂਦਾ ਹੈ ਅਤੇ 10 ਪੋਹ ਨੂੰ ਸਰਹੰਦ ਲੈ ਕੇ ਜਾਇਆ ਜਾਂਦਾ ਹੈ, ਜਿਹਦੇ ਬਾਰੇ ਅਸੀਂ ਕੱਲ੍ਹ ਵਾਲੀ ਵੀਡੀਓ 'ਚ ਜਾਣਿਆ ਸੀ। ਅਤੇ ਅੱਜ 11 ਪੋਹ ਦਾ ਦਿਨ ਹੈ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜ਼ੀਰ ਖਾਨ ਨੇ ਅਦਾਲਤ ਦਰਬਾਰ 'ਚ ਬੁਲਾਇਆ। ਸੰਗਤ ਜੀ, ਸੂਬੇਦਾਰ ਦਾ ਅਰਥ ਹੈ ਜੋ ਸੂਬੇਦਾਰ ਸਰਦਾਰ ਹੁੰਦਾ ਹੈ। ਜੇ ਕਹੀਏ ਤੇ ਅੱਜ ਦੇ ਹਿਸਾਬ ਨਾਲ ਉਸ ਦੀ ਪੋਸਟ ਗਵਰਨਰ ਜਾਂ ਸੀਐਮ ਦੇ ਬਰਾਬਰ ਹੁੰਦੀ ਹੈ। ਸਰਹੰਦ ਉਸ ਵਕਤ ਬੜਾ ਵੱਡਾ ਇਲਾਕਾ ਸੀ, ਜਿਸ ਦਾ ਸੂਬੇਦਾਰ ਵਜ਼ੀਰ ਖਾਂ ਸੀ, ਜੋ ਮੁਗਲ ਹਕੂਮਤ ਦੇ ਅੰਡਰ ਕੰਮ ਕਰਦਾ ਸੀ। ਵਜ਼ੀਰ ਖਾਨ ਨੇ 7 ਤੋਂ 8 ਮਹੀਨੇ ਲੱਖਾਂ ਦੀ ਫੌਜ ਲਗਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨਾ ਚਾਹਿਆ, ਪਰ ਇਹ ਨਾਕਾਮਯਾਬ ਰਿਹਾ। ਪਰ ਅੱਜ ਜਦੋਂ ਉਸ ਦੇ ਹੱਥ 'ਚ ਗੁਰੂ ਸਾਹਿਬ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਆਏ ਤਾਂ ਇਸ ਦਰਿੰਦੇ ਨੇ ਆਪਣਾ ਪੂਰਾ ਗੁੱਸਾ ਇਹਨਾਂ ਤੇ ਕੱਢਿਆ। ਸੰਗਤ ਜੀ, ਦਸੰਬਰ ਦੀ ਬਰਫ਼ ਵਰਗੀ ਰਾਤ ਠੰਡ 'ਚ ਮਾਤਾ ਗੁਜਰ ਕੌਰ ਜੀ ਆਪਣੇ ਛੋਟੇ-ਛੋਟੇ ਦੋ ਪੋਤਿਆਂ ਨੂੰ ਛਾਤੀ ਨਾਲ ਲਗਾ ਠੰਡ 'ਚੋਂ ਬਚਾਉਂਦੇ ਨੇ, ਪਿਆਰ ਤੇ ਸਨੇਹ ਨਾਲ ਸੌਣ ਦੀ ਕੋਸ਼ਿਸ਼ ਕਰਦੇ ਨੇ। ਅੰਮ੍ਰਿਤ ਵੇਲਾ ਹੁੰਦਾ ਹੈ ਤੇ ਮਾਤਾ ਜੀ ਬੱਚਿਆਂ ਨੂੰ ਜਗਾਉਂਦੇ ਨੇ ਤੇ ਬੜੇ ਹੀ ਪ੍ਰੇਮ ਨਾਲ ਤਿਆਰ ਕਰਦੇ ਨੇ ਤੇ ਆਖਦੇ ਨੇ, ਬੱਚਿਓ, ਤੁਸੀਂ ਉਸ ਗੁਰੂ ਗੋਬਿੰਦ ਸਿੰਘ ਸ਼ੇਰ ਗੁਰੂ ਦੇ ਬੱਚੇ ਹੋ, ਜਿਸ ਨੇ ਅਤਿਆਚਾਰ ਤੋਂ ਕਦੇ ਹਾਰ ਨਹੀਂ ਮੰਨੀ, ਧਰਮ ਦੀ ਆਨ ਤੇ ਸ਼ਾਨ ਬਦਲੇ ਜਿਸ ਨੇ ਆਪਣਾ ਸਾਰਾ ਕੁਝ ਦਾਅ ਤੇ ਲਾ ਦਿੱਤਾ ਅਤੇ ਇਸ ਤੋਂ ਪਹਿਲਾਂ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਸ਼ਹੀਦੀ ਦੇਣ ਵਾਸਤੇ ਪ੍ਰੇਰਿਤ ਕੀਤਾ ਸੀ। ਅਤੇ ਅੱਜ ਲੱਗਦਾ ਹੈ ਇਹ ਜ਼ਾਲਮ ਮੇਰੇ ਪੋਤਿਆਂ ਤੇ ਕਿਹੜਾ ਜ਼ੁਲਮ ਢਾਉਣਗੇ। ਮੈਂ ਨਹੀਂ ਚਾਹੁੰਦੀ ਮੇਰੇ ਬੱਚਿਆਂ ਤੇ ਕੋਈ ਜ਼ੁਲਮ ਹੋਵੇ, ਪਰ ਇੰਨਾ ਜ਼ਰੂਰ ਚਾਹੁੰਦੀ ਹਾਂ ਕਿ ਤੁਹਾਡੇ ਦੋਹਾਂ ਤੋਂ ਜੇਕਰ ਵਜ਼ੀਰ ਖਾਨ ਲਾਲਚ ਜਾਂ ਭੈ ਦੇਵੇ, ਮੇਰੇ ਬਹਾਦਰ ਬੱਚਿਓ, ਤੁਸੀਂ ਕਮਜ਼ੋਰ ਨਹੀਂ ਪੈਣਾ। ਤਾਂ ਸਾਹਿਬਜ਼ਾਦੇ ਬੋਲੇ, ਦਾਦੀ ਮਾਂ, ਅਸੀਂ ਉਸ ਵਕਤ ਕੀ ਕਰੀਏ? ਦਾਦੀ ਮਾਤਾ ਜੀ ਕਹਿੰਦੇ ਨੇ, ਤੁਸੀਂ ਉਹੀ ਕਰਨਾ ਹੈ ਜੋ ਤੁਹਾਡੇ ਦਾਦਾ ਪੜਦਾਦਾ ਜੀ ਨੇ ਕੀਤਾ, ਤੁਸੀਂ ਡਟ ਕੇ ਸਾਹਮਣਾ ਕਰਨਾ ਹੈ। ਦਾਦੀ ਜੀ ਪੋਤਿਆਂ ਨੂੰ ਸਮਝਾ ਹੀ ਰਹੇ ਹੁੰਦੇ ਨੇ ਕਿ ਇੰਨੇ 'ਚ ਵਜ਼ੀਰ ਖਾਂ ਸਿਪਾਹੀ ਭੇਜ ਦਿੰਦਾ ਹੈ ਦੋਨੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ 'ਚ ਲਿਜਾਉਣ ਵਾਸਤੇ। ਮਾਤਾ ਜੀ ਆਖਦੇ ਨੇ, ਤੁਸੀਂ ਉਹਨਾਂ ਬੱਚਿਆਂ ਨੂੰ ਕਿਉਂ ਲੈ ਕੇ ਜਾ ਰਹੇ ਹੋ? ਇਹਨਾਂ ਮਾਸੂਮ ਬੱਚਿਆਂ ਨੇ ਕੀ ਕਸੂਰ ਕੀਤਾ ਹੈ? ਸਿਪਾਹੀਆਂ ਕਿਹਾ, ਮਾਤਾ ਜੀ, ਅਸੀਂ ਨਹੀਂ ਜਾਣਦੇ, ਅਸੀਂ ਸਿਰਫ ਇੰਨਾ ਹੀ ਜਾਣਦੇ ਹਾਂ ਵਜ਼ੀਰ ਖਾਂ ਦੇ ਦਰਬਾਰ 'ਚ ਬਹੁਤ ਵੱਡੇ ਵੱਡੇ ਲੋਕ ਆਏ ਹੋਏ ਨੇ, ਉਹ ਬੱਚਿਆਂ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਇਸ ਤੋਂ ਜ਼ਿਆਦਾ ਸਾਨੂੰ ਕੁਝ ਨਹੀਂ ਪਤਾ।
ਤੇ ਦਾਦੀ ਮਾਤਾ ਜੀ ਜਾਂਦੇ ਹੋਏ ਸਾਹਿਬਜ਼ਾਦਿਆਂ ਨੂੰ ਧਰਮ ਦੀ ਆਨ ਬਾਨ ਤੇ ਸ਼ਾਨ ਨੂੰ ਬਰਕਰਾਰ ਰੱਖਣ ਨੂੰ ਕਹਿੰਦੇ ਨੇ। ਦੂਜੇ ਪਾਸੇ ਕਚਹਿਰੀ 'ਚ ਵਜ਼ੀਰ ਖਾਨ ਨੂੰ ਖੁਸ਼ ਕਰਨ ਵਾਸਤੇ ਉਸ ਦੇ ਸੇਵਾਦਾਰਾਂ ਨੇ ਕਚਹਿਰੀ ਦਾ ਵੱਡਾ ਦਵਾਰ ਬੰਦ ਕਰ ਅਤੇ ਛੋਟਾ ਦਰਵਾਜ਼ਾ ਖੋਲ੍ਹ ਦਿੱਤਾ ਹੁੰਦਾ ਹੈ ਤਾਂ ਜੋ ਸਾਹਿਬਜ਼ਾਦੇ ਸਿਰ ਝੁਕਾ ਕੇ ਅੰਦਰ ਆਉਣ। ਸਿਪਾਹੀਆਂ ਨੇ ਉਹਨਾਂ ਨੂੰ ਬਾਰ-ਬਾਰ ਕਿਹਾ, ਸੁਣੋ ਬੱਚੋ, ਕਚਹਿਰੀ ਵਿੱਚ ਖਿੜਕੀ 'ਚੋਂ ਨਿਕਲਦੇ ਸਾਰ ਨਵਾਬ ਨੂੰ ਅਦਬ ਨਾਲ ਸੀਸ ਝੁਕਾ ਕੇ ਤੇ ਸਲਾਮ ਕਰਨੀ ਹੈ। ਕਚਹਿਰੀ ਦੇ ਅੰਦਰ ਪਹਿਲਾਂ ਸਿਪਾਹੀ ਸਿਰ ਝੁਕਾ ਕੇ ਵੜਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਪਿੱਛੇ ਸਾਹਿਬਜ਼ਾਦੇ ਸੀ। ਉਹਨਾਂ ਖਿੜਕੀ 'ਚੋਂ ਪਹਿਲਾਂ ਸਿਰ ਨਹੀਂ ਬਲਕਿ ਆਪਣੀ ਜੁੱਤੀ ਅੱਗੇ ਕੀਤੀ ਤੇ ਬਾਅਦ ਵਿੱਚ ਸਿਰ ਕੱਢਿਆ। ਇਹ ਦੇਖ ਸਾਰੇ ਹੀ ਹੈਰਾਨ ਸਨ। ਇਹ ਦੇਖ ਸਾਰਿਆਂ ਦੇ ਸਿਰ ਝੁਕ ਜਾਂਦੇ ਨੇ। ਇਹਨਾਂ ਸੋਚਿਆ ਵੀ ਸੋਚਿਆ ਤਾਂ ਅਸੀਂ ਕੁਝ ਹੋਰ ਸੀ, ਪਰ ਹੋਇਆ ਕੁਝ ਹੋਰ ਹੈ। ਥਾਣੇਦਾਰ ਨੇ ਬੱਚਿਆਂ ਨੂੰ ਸਮਝਾਇਆ, ਇਹ ਨਵਾਬ ਦਾ ਦਰਬਾਰ ਹੈ, ਇਹਨਾਂ ਨੂੰ ਝੁਕ ਕੇ ਸਲਾਮ ਕਰੋ। ਪਰ ਸਾਹਿਬਜ਼ਾਦਿਆਂ ਨੇ ਇਸ ਤੋਂ ਬਾਅਦ ਕਿਹਾ, ਇਹ ਸਿਰ ਅਸੀਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਕੀਤਾ ਹੈ, ਇਸ ਕਰਕੇ ਇਸ ਨੂੰ ਕਿਸੇ ਹੋਰ ਅੱਗੇ ਝੁਕਾਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਦੋਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੋਨਾਂ ਭਰਾਵਾਂ ਨੇ ਉੱਚੀ ਆਵਾਜ਼ 'ਚ ਗਰਜ ਕੇ ਜੈਕਾਰਾ ਗਜਾਇਆ ਅਤੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਨਵਾਬ ਅਤੇ ਦਰਬਾਰੀ ਬੱਚਿਆਂ ਦਾ ਹੌਸਲਾ ਦੇਖ ਕੇ ਸੰਨ ਰਹਿ ਗਏ। ਦਰਬਾਰੀ ਸੁੱਚਾ ਨੰਦ ਬੋਲਦਾ ਹੈ, ਇਹ ਬੱਚਿਓ, ਨਵਾਬ ਸਾਹਿਬ ਨੂੰ ਸਿਰ ਝੁਕਾ ਕੇ ਸਲਾਮ ਕਰੋ। ਸਾਹਿਬਜ਼ਾਦਿਆਂ ਕਿਹਾ, ਅਸੀਂ ਸਿਰਫ ਉਸ ਅਕਾਲ ਪੁਰਖ ਅੱਗੇ ਹੀ ਆਪਣਾ ਸੀਸ ਝੁਕਾਉਂਦੇ ਹਾਂ। ਇਹ ਗਿਆਨ ਸਾਨੂੰ ਸਾਡੇ ਗੁਰੂ ਪਿਤਾ ਤੋਂ ਮਿਲਿਆ ਹੈ। ਨਵਾਬ ਸੂਬੇਦਾਰ ਵਜ਼ੀਰ ਖਾਂ ਕਹਿਣ ਲੱਗਾ, ਉਹ ਬੱਚਿਓ ਸੁਣੋ, ਤੁਹਾਡਾ ਪਿਤਾ ਤੇ ਤੁਹਾਡੇ ਵੱਡੇ ਭਰਾ ਜੰਗ 'ਚ ਮਾਰੇ ਜਾ ਚੁੱਕੇ ਨੇ। ਤੁਹਾਡੀ ਕਿਸਮਤ ਚੰਗੀ ਹੈ ਕਿ ਤੁਸੀਂ ਜਿੰਦਾ ਹੋ ਤੇ ਮੇਰੇ ਦਰਬਾਰ 'ਚ ਪਹੁੰਚ ਗਏ ਹੋ। ਅਸੀਂ ਤੁਹਾਨੂੰ ਇੱਕ ਮੌਕਾ ਦੇ ਰਹੇ ਹਾਂ, ਇਸਲਾਮ ਧਰਮ ਨੂੰ ਕਬੂਲ ਕਰ ਲਵੋ। ਰਹਿਣ ਵਾਸਤੇ ਮਹਿਲ ਤੇ ਖਾਣ ਪੀਣ ਵਾਸਤੇ ਕਈ ਤਰ੍ਹਾਂ ਦੇ ਪਕਵਾਨ ਤੇ ਪਾਉਣ ਵਾਸਤੇ ਰੇਸ਼ਮੀ ਕੱਪੜੇ ਦਿੱਤੇ ਜਾਣਗੇ। ਤੁਹਾਡੀ ਸੇਵਾ 'ਚ ਹਰ ਵਕਤ ਇੱਕ ਸੈਨਿਕ ਤੈਨਾਤ ਰਹੇਗਾ। ਵੱਡੇ ਹੋਵੋਗੇ ਤਾਂ ਉੱਚ ਕੋਟੀ ਦੇ ਨਵਾਬਾਂ ਦੀਆਂ ਬੇਟੀਆਂ ਨਾਲ ਤੁਹਾਡਾ ਨਿਕਾਹ ਕਰਾਵਾਂਗੇ। ਤੁਸੀਂ ਸਿੱਖ ਧਰਮ ਤੋਂ ਕੀ ਲੈਣਾ ਹੈ? ਸਿੱਖ ਧਰਮ ਨੂੰ ਤਾਂ ਅਸੀਂ ਜੜ੍ਹ ਤੋਂ ਉਖਾੜ ਦੇਣਾ ਹੈ। ਜੇਕਰ ਮੁਸਲਮਾਨ ਬਣਨਾ ਸਵੀਕਾਰ ਨਾ ਕੀਤਾ ਤੇ ਹੋ ਸਕਦਾ ਹੈ ਤੁਹਾਨੂੰ ਬਹੁਤ ਕਸ਼ਟ ਦੇ ਕੇ ਮਾਰ ਦਿੱਤਾ ਜਾਵੇ, ਤੁਹਾਡੇ ਸਰੀਰ ਦੇ ਟੁਕੜੇ-ਟੁਕੜੇ ਕਰਕੇ ਸੜਕਾਂ ਤੇ ਲਟਕਾ ਦਿੱਤੇ ਜਾਣ। ਨਵਾਬ ਇਸ ਤਰ੍ਹਾਂ ਬੋਲਦਾ ਗਿਆ। ਇਸ ਵਾਰ ਬਾਬਾ ਜ਼ੋਰਾਵਰ ਸਿੰਘ ਜੋਸ਼ ਨਾਲ ਬੋਲੇ, ਸਾਡੇ ਪਿਤਾ ਅਮਰ ਨੇ, ਉਹਨਾਂ ਨੂੰ ਮਾਰਨ ਵਾਲਾ ਕੋਈ ਨਹੀਂ ਜੰਮਿਆ। ਉਹਨਾਂ ਉੱਪਰ ਅਕਾਲ ਪੁਰਖ ਦੀ ਕਿਰਪਾ ਹੈ, ਉਹ ਅਕਾਲ ਪੁਰਖ ਦੀ ਮੂਰਤ ਨੇ। ਵੀਰ ਯੋਧਾ ਨੂੰ ਮਾਰਨਾ ਨਾਮੁਮਕਿਨ ਹੈ। ਦੂਜੀ ਗੱਲ ਰਹੀ ਵੀਰਾਂ ਦੀ, ਜੇ ਸ਼ਹੀਦ ਹੋਣਾ ਸਾਡੇ ਖੂਨ 'ਚ ਹੈ, ਅਗਰ ਉਹ ਸ਼ਹੀਦ ਹੋ ਗਏ ਨੇ ਤਾਂ ਸਾਨੂੰ ਆਪਣੇ ਭਰਾਵਾਂ ਤੇ ਗਰਵ ਹੈ। ਅਤੇ ਤੀਜੀ ਗੱਲ ਰਹੀ ਇਸਲਾਮ ਕਬੂਲ ਕਰਨ ਦੀ, ਤੇ ਸਾਨੂੰ ਸਿੱਖੀ ਜਾਨ ਤੋਂ ਪਿਆਰੀ ਹੈ। ਦੁਨੀਆ ਦਾ ਕੋਈ ਵੀ ਲਾਲਚ ਡਰ ਸਾਨੂੰ ਸਿੱਖੀ ਤੋਂ ਦੂਰ ਨਹੀਂ ਕਰ ਸਕਦਾ। ਅਸੀਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਬੱਚੇ ਹਾਂ, ਇਸ ਕਰਕੇ ਅਸੀਂ ਨਹੀਂ ਡਰਦੇ। ਤੁਸੀਂ ਜੋ ਕਰਨਾ ਹੈ ਕਰ ਲੈਣਾ। ਸਾਡੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦ ਹੋਣਾ ਸਵੀਕਾਰ ਕਰ ਲਿਆ, ਪਰ ਧਰਮ ਦੀ ਰਾਖੀ ਹੇਠ ਸ਼ਹੀਦੀਆਂ ਪ੍ਰਾਪਤ ਕਰ ਗਏ। ਅਸੀਂ ਉਹਨਾਂ ਦੇ ਪੋਤੇ ਹਾਂ। ਅਸੀਂ ਜਿੰਦੇ ਜੀ ਉਹਨਾਂ ਦੀ ਸ਼ਾਨ 'ਚ ਢਾਹ ਨਹੀਂ ਲੱਗਣ ਦਿਆਂਗੇ। 7 ਸਾਲ ਦੇ ਜ਼ੋਰਾਵਰ ਸਿੰਘ ਤੇ 5 ਸਾਲ ਦੇ ਫਤਿਹ ਸਿੰਘ ਦੇ ਮੂੰਹੋਂ ਬਹਾਦਰੀ ਵਾਲੇ ਬੋਲ ਸੁਣ ਸਾਰੇ ਦਰਬਾਰ 'ਚ ਚੁੱਪੀ ਛਾਈ ਹੋਈ ਸੀ। ਨਵਾਬ ਵਜ਼ੀਰ ਖਾਂ ਗੁੱਸੇ 'ਚ ਆ ਜਾਂਦਾ ਹੈ। ਲਾਗੇ ਖੜਾ ਸੁੱਚਾ ਨੰਦ ਕਹਿੰਦਾ ਹੈ, ਦੇਖਿਆ ਤੁਸੀਂ ਇਹਨਾਂ ਦੇ ਹੌਸਲੇ? ਤੁਸੀਂ ਇਹਨਾਂ ਦੀ ਛੋਟੀ ਉਮਰ ਤੇ ਨਾ ਜਾਓ। ਅਜੇ ਹੁਣੇ ਹੀ ਇਹ ਰਾਜ ਦਰਬਾਰ 'ਚ ਇੰਨੀ ਅੱਗ ਉਗਲ ਰਹੇ ਨੇ ਤੇ ਜਰਾ ਸੋਚੋ, ਵੱਡੇ ਹੋ ਕੇ ਹਕੂਮਤ ਨੂੰ ਤਾਂ ਆਹੂ ਲਾ ਦੇਣਗੇ। ਇਹ ਬੱਚੇ ਨਹੀਂ, ਇਹ ਤਾਂ ਸੱਪ ਨੇ ਜੋ ਸਿਰ ਤੋਂ ਪੈਰਾਂ ਤੱਕ ਜ਼ਹਿਰ ਨਾਲ ਭਰੇ ਹੋਏ ਨੇ। ਇੱਕ ਗੁਰੂ ਗੋਬਿੰਦ ਸਿੰਘ ਹੀ ਵੱਸ 'ਚ ਨਹੀਂ ਆਉਂਦਾ ਤੇ ਜਦੋਂ ਇਹ ਵੱਡੇ ਹੋ ਗਏ ਤਾਂ ਇਹ ਉਹਨਾਂ ਤੋਂ ਵੀ ਦੋ ਕਦਮ ਅੱਗੇ ਨਿਕਲਣਗੇ। ਸੱਪ ਨੂੰ ਤਾਂ ਪੈਦਾ ਹੁੰਦੇ ਸਾਰ ਹੀ ਮਾਰ ਦੇਣਾ ਚਾਹੀਦਾ ਹੈ। ਸੁੱਚਾ ਨੰਦ ਨੇ ਆਪਣੀ ਗੱਲ ਮਨਵਾਉਣ ਲਈ ਪੂਰੇ ਦਰਬਾਰੀਆਂ ਵੱਲ ਵੇਖ ਕੇ ਕਿਹਾ, ਤੁਸੀਂ ਸਾਰੇ ਸਹਿਮਤ ਹੋ ਨਾ ਮੇਰੀ ਗੱਲ ਨਾਲ? ਪਰ ਪੂਰੇ ਦਰਬਾਰ 'ਚ ਮੌਨ ਛਾਇਆ ਹੋਇਆ ਸੀ। ਕਿਸੇ ਨੇ ਵੀ ਆਪਣੀ ਚੁੱਪੀ ਨਾ ਤੋੜੀ। ਪਰ ਸਾਹਿਬਜ਼ਾਦਿਆਂ ਨੇ ਉਸ ਦਾ ਜਵਾਬ ਦਿੱਤਾ, ਸੁੱਚਾ ਨੰਦ, ਸਾਡੇ ਪਿਤਾ ਸ੍ਰਿਸ਼ਟੀ ਦੇ ਰਾਖੇ ਨੇ, ਉਹ ਤਾਂ ਉਹਨਾਂ ਦੀ ਵੀ ਮਦਦ ਕਰਦੇ ਨੇ ਜਿਨ੍ਹਾਂ ਦੀ ਕੋਈ ਮਦਦ ਨਹੀਂ ਕਰਦਾ ਅਤੇ ਵੱਡੇ ਵੀਰ ਅਜੀਤ ਸਿੰਘ ਨੇ ਹਿੰਦੂ ਪਰਿਵਾਰ ਦੀ ਧੀ ਨੂੰ ਬਚਾ ਕੇ ਉਸ ਦੇ ਘਰ ਤੱਕ ਪਹੁੰਚਾਇਆ ਸੀ। ਯਾਦ ਹੈ ਕਿ ਨਹੀਂ ਤੈਨੂੰ? ਜਿਨ੍ਹਾਂ ਨੂੰ ਤੂੰ ਸੱਪ ਦੇ ਬੱਚੇ ਕਹਿ ਰਿਹਾ ਹੈ, ਉਹਨਾਂ ਹੀ ਤੁਹਾਡੇ ਵਰਗਿਆਂ ਨੂੰ ਬਚਾਇਆ ਤੇ ਅੱਜ ਜਿਸ ਦੀ ਵਜ੍ਹਾ ਨਾਲ ਤੂੰ ਇੰਨਾ ਜ਼ਹਿਰ ਉਗਲ ਰਿਹਾ ਹੈ, ਇਹ ਨਵਾਬ ਪਤਾ ਨਹੀਂ ਕੱਲ੍ਹ ਰਹੇ ਜਾਂ ਨਾ ਰਹੇ, ਪਰ ਉਸ ਤੋਂ ਹਮੇਸ਼ਾ ਡਰਨਾ ਚਾਹੀਦਾ ਹੈ ਜੋ ਸਦੈਵ ਰਹਿਣ ਵਾਲਾ ਹੈ। ਯਾਦ ਰੱਖਣਾ, ਇਸ ਕਚਹਿਰੀ 'ਚ ਤਾਂ ਤੁਸੀਂ ਝੂਠ ਨਾਲ ਜਿੱਤ ਜਾਓਗੇ, ਪਰ ਉਸ ਦੀ ਕਚਹਿਰੀ 'ਚ ਝੂਠ ਨਹੀਂ ਚੱਲਣਾ। ਉੱਥੇ ਸਿਰਫ ਸੱਚ ਚੱਲਦਾ ਹੈ। ਤੇ ਸੰਗਤ ਜੀ, ਇਸ ਤਰ੍ਹਾਂ ਕਚਹਿਰੀ 'ਚ ਬਹੁਤ ਸਾਰੇ ਸਵਾਲ ਹੋਏ। ਡਰਾ ਕੇ ਝੁਕਾਉਣਾ ਚਾਹਿਆ, ਖਰੀਦਣਾ ਚਾਹਿਆ, ਫਿਰ ਪਿਤਾ ਤੇ ਭਰਾਵਾਂ ਦੇ ਮੋਹ 'ਚ ਫਸਾ ਕੇ ਬਦਲਣਾ ਚਾਹਿਆ, ਫਿਰ ਗੁੱਸੇ 'ਚ ਡਰਾਉਣਾ ਚਾਹਿਆ, ਪਰ ਉਹਨਾਂ ਦੀ ਵਾਹ ਨਾ ਚੱਲੀ। ਇਸ ਤਰ੍ਹਾਂ ਕਾਫੀ ਦੇਰ ਸਾਹਿਬਜ਼ਾਦਿਆਂ ਨਾਲ ਸਵਾਲ ਜਵਾਬ ਹੋਏ। ਆਖੀਰ 'ਚ ਵਜ਼ੀਰ ਖਾਨ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਸੁੱਚਾ ਨੰਦ ਤੋਂ ਇਲਾਵਾ ਕਿਸੇ ਨੇ ਵੀ ਬੱਚਿਆਂ ਨੂੰ ਮਾਰਨ ਲਈ ਹਾਂ 'ਚ ਹਾਂ ਨਾ ਮਿਲਾਈ। ਵਜ਼ੀਰ ਖਾਂ ਜਦੋਂ ਦੇਖਿਆ ਵੀ ਕਿਸੇ ਦੀ ਵੀ ਸਹਿਮਤੀ ਉਸ ਨੂੰ ਨਾ ਮਿਲੀ ਤਾਂ ਉਸ ਨੇ ਕਿਹਾ, ਜਾਓ ਬੱਚਿਓ, ਆਪਣੀ ਦਾਦੀ ਕੋਲ ਜਾਓ ਤੇ ਕੱਲ੍ਹ ਆ ਕੇ ਮੇਰੀਆਂ ਗੱਲਾਂ ਦਾ ਸਹੀ ਸਹੀ ਸੋਚ ਕੇ ਜਵਾਬ ਦੇਣਾ। ਇਹ ਚਾਹੁੰਦਾ ਸੀ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਇਸਲਾਮ ਧਰਮ ਨੂੰ ਅੱਛਾ ਸਮਝਿਆ ਅਤੇ ਮੁਸਲਮਾਨ ਬਣ ਗਏ। ਆਪਣੀ ਇਸ ਇੱਛਾ ਦੀ ਪੂਰਤੀ ਕਰਨ ਵਾਸਤੇ ਇਸ ਨੇ ਆਪਣੇ ਗੁੱਸੇ ਤੇ ਕਾਬੂ ਕੀਤਾ ਤੇ ਆਖਣ ਲੱਗਾ, ਹੋ ਸਕਦਾ ਹੈ ਤੁਹਾਡੀ ਦਾਦੀ ਜੋ ਤੁਹਾਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦੀ ਹੈ, ਤੁਹਾਡੀ ਜਾਨ ਦੀ ਰੱਖਿਆ ਕਰਨ ਲਈ ਤੁਹਾਡਾ ਇਸਲਾਮ 'ਚ ਆਣਾ ਕਬੂਲ ਕਰ ਲਵੇ। ਤੇ ਜਦ ਸਿਪਾਹੀਆਂ ਨੇ ਬੱਚਿਆਂ ਨੂੰ ਚੱਲਣ ਨੂੰ ਕਿਹਾ, ਬੱਚਿਆਂ ਨੇ ਫਿਰ ਤੋਂ ਫਤਿਹ ਬੁਲਾ ਕੇ ਦਰਬਾਰ 'ਚੋਂ ਵਾਪਸੀ ਕੀਤੀ। ਸਿਪਾਹੀ ਬੱਚਿਆਂ ਨੂੰ ਲੈ ਕੇ ਦਾਦੀ ਮਾਂ ਵੱਲ ਚੱਲ ਪਏ ਨੇ।
ਉਧਰ ਮਾਤਾ ਗੁਜਰੀ ਜੀ ਜੋ ਬਹੁਤ ਦੇਰ ਤੋਂ ਆਪਣੇ ਪੋਤਿਆਂ ਦੀ ਰਾਹ ਦੇਖ ਰਹੇ ਸੀ ਤੇ ਉਹਨਾਂ ਆਪਣੇ ਪੋਤਿਆਂ ਨੂੰ ਮੁਸਕਰਾਉਂਦੇ ਹੋਏ ਆਉਂਦੇ ਦੇਖਿਆ ਤੇ ਗਲੇ ਲਗਾ ਲਿਆ ਤੇ ਉਸ ਅਕਾਲ ਪੁਰਖ ਦਾ ਸ਼ੁਕਰ ਕੀਤਾ। ਹੁਣ ਮਾਤਾ ਜੀ ਹੌਲੀ-ਹੌਲੀ ਸਾਹਿਬਜ਼ਾਦਿਆਂ ਤੋਂ ਕਚਹਿਰੀ 'ਚ ਹੋਈ ਗੱਲਬਾਤ ਸੁਣਦੇ ਨੇ। ਸਾਹਿਬਜ਼ਾਦਿਆਂ ਦੱਸਿਆ ਕਿ ਕਿਸ ਤਰ੍ਹਾਂ ਸੁੱਚਾ ਨੰਦ ਨੇ ਜਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ। ਦਾਦੀ ਮਾਤਾ ਜੀ ਨੇ ਸਾਰੀ ਗੱਲਬਾਤ ਸੁਣ ਕੇ ਕਿਹਾ, ਸ਼ਾਬਾਸ਼ ਬੱਚਿਓ, ਤੁਸੀਂ ਆਪਣੇ ਪਿਤਾ, ਆਪਣੇ ਦਾਦਾ ਜੀ ਦੀ ਸ਼ਾਨ ਨੂੰ ਬਰਕਰਾਰ ਰੱਖਿਆ ਹੈ। ਸਾਹਿਬਜ਼ਾਦਿਆਂ ਦੱਸਿਆ, ਦਾਦੀ ਮਾਤਾ ਜੀ, ਕੱਲ੍ਹ ਫੇਰ ਸਾਨੂੰ ਕਚਹਿਰੀ 'ਚ ਬੁਲਾਇਆ ਗਿਆ। ਤਾਂ ਵਜ਼ੀਰ ਖਾਂ ਕਹਿੰਦਾ ਸੀ, ਆਪਣੀ ਦਾਦੀ ਮਾਂ ਨਾਲ ਸਲਾਹ ਕਰਕੇ ਆਉਣਾ। ਤੇ ਮਾਤਾ ਜੀ ਨੇ ਸਮਝਾਇਆ, ਬੱਚਿਓ, ਤੁਸੀਂ ਉਹੀ ਕਰਨਾ ਹੈ ਜੋ ਤੁਹਾਡੇ ਦਾਦਾ ਜੀ ਨੇ ਕੀਤਾ ਹੈ, ਘਬਰਾਣਾ ਨਾ ਮੇਰੇ ਬੱਚਿਓ। ਸੰਗਤ ਜੀ, ਇੰਨੇ 'ਚ ਗੁਰੂ ਸਾਹਿਬ ਜੀ ਨੂੰ ਪਿਆਰ ਕਰਨ ਵਾਲਾ ਮੋਤੀ ਰਾਮ ਮਹਿਰਾ ਆਉਂਦਾ ਹੈ। ਉਹਨਾਂ ਨੇ ਜਿੱਦਾਂ ਹੀ ਦਾਦੀ ਜੀ ਤੇ ਪੋਤਿਆਂ ਨੂੰ ਇਸ ਹਾਲ 'ਚ ਦੇਖਿਆ ਤਾਂ ਬਹੁਤ ਹੀ ਦੁਖੀ ਹੋਏ। ਉਹਨਾਂ ਨੇ ਭਾਂਡੇ 'ਚੋਂ ਗਰਮ-ਗਰਮ ਦੁੱਧ ਕੱਢ ਕੇ ਗਿਲਾਸ 'ਚ ਪਾ ਬੱਚਿਆਂ ਨੂੰ ਦੇਣਾ ਕੀਤਾ। ਤਾਂ ਮਾਤਾ ਜੀ ਪੁੱਛਦੇ ਨੇ, ਬੇਟਾ ਕੌਣ ਹੋ ਤੁਸੀਂ? ਭਾਈ ਮੋਤੀ ਰਾਮ ਜੀ ਨੇ ਕਿਹਾ, ਮਾਤਾ ਜੀ, ਮੇਰਾ ਨਾਮ ਮੋਤੀ ਰਾਮ ਹੈ। ਸਰਹੰਦ ਵਿੱਚ ਤਾਂ ਹਰ ਕੋਈ ਆਪ ਜੀ ਦੀਆਂ ਗੱਲਾਂ ਕਰ ਰਿਹਾ ਹੈ ਕਿ ਕਿਸ ਤਰ੍ਹਾਂ ਇਸ ਜ਼ਾਲਮ ਨੇ, ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਜੀ ਤੇ ਬੱਚਿਆਂ ਨੂੰ ਕੈਦ ਕੀਤਾ ਤੇ ਜ਼ੁਲਮ ਕਰ ਰਹੇ ਨੇ। ਤੇ ਮਾਤਾ ਜੀ, ਇਸ ਜ਼ਾਲਮ ਨੇ ਇਹ ਵੀ ਕਿਹਾ, ਜੇਕਰ ਮਾਤਾ ਜੀ ਤੇ ਬੱਚਿਆਂ ਦੀ ਕੋਈ ਮਦਦ ਕਰਦਾ ਹੈ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ। ਪਰ ਮੇਰੀ ਪਤਨੀ ਤੇ ਮੇਰਾ ਆਪ ਜੀ ਦੇ ਪਰਿਵਾਰ ਨਾਲ ਬਹੁਤ ਜ਼ਿਆਦਾ ਪ੍ਰੇਮ ਹੈ ਤੇ ਅਸੀਂ ਤੁਹਾਡੀ ਸੇਵਾ ਬਿਨਾਂ ਨਹੀਂ ਰਹਿ ਸਕਦੇ। ਮੇਰੀ ਛੋਟੀ ਜਿਹੀ ਸੇਵਾ ਪ੍ਰਵਾਨ ਕਰਨੀ ਤਾਂ ਜੋ ਸਾਡੀ ਸੇਵਾ ਵੀ ਸਫਲ ਹੋ ਸਕੇ। ਮਾਤਾ ਜੀ ਕਹਿੰਦੇ ਨੇ, ਬੇਟਾ ਤੁਸੀਂ ਜਾਣਦੇ ਹੋ ਤੁਸੀਂ ਕੀ ਕਰ ਰਹੇ ਹੋ? ਤਾਂ ਭਾਈ ਮੋਤੀ ਰਾਮ ਜੀ ਕਹਿੰਦੇ ਨੇ, ਹਾਂ ਮਾਤਾ ਜੀ, ਮੈਂ ਆਪਣੀ ਮਾਂ ਦੀ ਸੇਵਾ ਕਰ ਰਿਹਾ, ਉਸ ਵਾਸਤੇ ਮੈਂ ਹਰ ਕਸ਼ਟ ਸਹਿਣ ਨੂੰ ਤਿਆਰ ਹਾਂ। ਇੰਨਾ ਕਹਿ ਕੇ ਮੋਤੀ ਰਾਮ ਭਾਂਡਾ ਚੁੱਕ ਚਲੇ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਭਾਈ ਮੋਤੀ ਰਾਮ ਮਹਿਰਾ ਜੀ ਤੇ ਸਿਰਫ ਦੁੱਧ ਪਿਲਾਉਣ ਵਾਸਤੇ ਪਹਿਰੇਦਾਰਾਂ ਨੂੰ ਮੋਟੀ ਰਕਮ ਦਿੱਤੀ ਸੀ ਤਾਂ ਜਾ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਇਹਨਾਂ ਪਹਿਰੇਦਾਰਾਂ ਨੂੰ ਕਿਹਾ, ਕੱਲ੍ਹ ਫਿਰ ਮੈਂ ਆਵਾਂਗਾ। ਪਹਿਰੇਦਾਰ ਕਹਿਣ ਲੱਗੇ, ਇਹ ਕੰਮ ਬੜਾ ਜੋਖਮ ਭਰਿਆ ਹੈ, ਜੇਕਰ ਤੂੰ ਜ਼ਿਆਦਾ ਮਾਲ ਲੈ ਕੇ ਆਵੇਂਗਾ ਅਸੀਂ ਤਾਂ ਹੀ ਤੈਨੂੰ ਜਾਣ ਦਿਆਂਗੇ। ਤੇ ਭਾਈ ਮੋਤੀ ਰਾਮ ਮਹਿਰਾ ਜੀ ਉੱਥੋਂ ਚਲੇ ਜਾਂਦੇ ਨੇ। ਘਰ ਜਾ ਕੇ ਉਹ ਧਰਮ ਪਤਨੀ ਨਾਲ ਇਹ ਸਾਰਾ ਵਾਕਿਆ ਸਾਂਝਾ ਕਰਦੇ ਨੇ ਤੇ ਗੁਰੂ ਪਿਤਾ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਤੇ ਕਿੰਨਾ ਜ਼ੁਲਮ ਹੋ ਰਿਹਾ ਹੈ ਇਸ ਬਾਰੇ ਘਰ ਵਾਲੀ ਨਾਲ ਸਾਰੇ ਵਾਕਿਆ ਸਾਂਝਾ ਕਰਦੇ ਨੇ। ਅੱਗੋਂ ਉਹਨਾਂ ਦੀ ਧਰਮ ਪਤਨੀ ਕਹਿੰਦੀ ਹੈ, ਇਸ ਸੇਵਾ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਘਨ ਨਹੀਂ ਪੈਣਾ ਚਾਹੁੰਦਾ, ਉਸ ਵਾਸਤੇ ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪਵੇ। ਤੇ ਸੰਗਤ ਜੀ, ਇਸ ਤਰ੍ਹਾਂ 11 ਪੋਹ ਦੀ ਰਾਤ ਗੁਜ਼ਰਦੀ ਹੈ, ਜਿੱਥੇ ਸਾਹਿਬਜ਼ਾਦਿਆਂ ਨੂੰ ਬੜੇ ਸਾਰੇ ਲਾਲਚ ਦਿੱਤੇ ਗਏ ਅਤੇ ਕੱਲ੍ਹ ਫਿਰ ਕਚਹਿਰੀ 'ਚ ਪੇਸ਼ ਹੋਣ ਦੀ ਕਿਹਾ ਗਿਆ। ਅੱਜ ਦੀ ਰਾਤ ਫਿਰ ਠੰਡੇ ਬੁਰਜ 'ਚ ਬਤੀਤ ਕੀਤੀ, ਜਿੱਥੇ ਬਹੁਤ ਹੀ ਠੰਡ ਸੀ, ਪਰ ਅੱਜ ਦੀ ਜਿੱਤ ਦੀ ਖੁਸ਼ੀ ਵੀ ਸੀ। ਮਾਤਾ ਜੀ ਬੱਚਿਆਂ ਨੂੰ ਸਿੱਖ ਇਤਿਹਾਸ ਸੁਣਾਉਂਦੇ ਨੇ। ਸੁਣਾਉਂਦੇ ਸੁਣਾਉਂਦੇ ਬੱਚੇ ਦਾਦੀ ਮਾਤਾ ਜੀ ਦੀ ਗੋਦੀ 'ਚ ਨਿੱਘ ਮਾਣਦੇ ਹੋਏ ਸੋ ਜਾਂਦੇ ਨੇ। ਸੰਗਤ ਜੀ, ਕੱਲ 12 ਪੋਹ ਨੂੰ ਕੀ ਹੁੰਦਾ ਹੈ, ਇਹ ਅਸੀਂ ਅਗਲੀ ਵੀਡੀਓ 'ਚ ਜਾਣਾਂਗੇ। ਤੇ ਆਓ ਸੰਗਤ ਜੀ, ਮਿਲ ਕੇ ਉਹ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਸੀਸ ਝੁਕਾਈਏ ਤੇ ਪ੍ਰਣਾਮ ਕਰੀਏ, ਜਿਨ੍ਹਾਂ ਨੇ ਇੰਨੀ ਮੁਸ਼ਕਲ 'ਚ ਸੱਚ ਧਰਮ ਦਾ ਸਾਥ ਨਾ ਛੱਡਿਆ। ਸੰਗਤ ਜੀ, ਯਾਦ ਵੀ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਸੱਚ ਦੇ ਮਾਰਗ ਤੇ ਚੱਲਦੇ ਨੇ, ਆਪਣੀਆਂ ਜਾਨਾਂ ਤੱਕ ਨਿਸ਼ਾਵਰ ਕਰ ਦਿੰਦੇ ਨੇ। ਜਦੋਂ ਤੱਕ ਸੰਸਾਰ ਰਹੇਗਾ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੋਂ ਹਰ ਇੱਕ ਪ੍ਰਾਣੀ ਸਿੱਖਿਆ ਲੈਂਦਾ ਰਹੇ, ਇਹੀ ਅਰਦਾਸ ਹੈ। ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਬਾਰੰਬਾਰ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।